ਇਹ ਆਨਲਾਈਨ ਜੂਆ ਸੀਗਾ ਜਿਹੜਾ ਖੇਡਦਾ ਸੀਗਾ ਫੌਜੀ। ਹੁਣ ਦੇਖੋ, ਆਮ ਇੱਕ ਬੰਦਾ ਪਰਿਵਾਰ ਦੇ ਵਿੱਚੋਂ ਤੁਹਾਡਾ ਨਾਰਮਲ ਜੂਆ ਖੇਡਣ ਲੱਗ ਪਏ ਨਾ, ਤਾਂ ਪਰਿਵਾਰ ਨੂੰ ਫਿਕਰ ਪੈ ਜਾਂਦੀ ਹੈ। ਉਹਨੂੰ ਮ- ਮ- ਅ, ਕੰਜਰਖਾਨਾ ਘਰੇ ਹੁੰਦਾ, ਲੜਾਈ ਹੁੰਦੀ ਹੈ, ਬਹੁਤ ਕੁਝ ਹੁੰਦਾ ਹੈ ਹਨਾ। ਹਾਲਾਂਕਿ ਉਹ ਸੌ ਪੰਜਾਹ, ਦੋ ਸੌ, ਪੰਜ ਸੌ, ਹਜ਼ਾਰ ਪਤਾ ਨਹੀਂ ਕਿੰਨਾ ਹਾਰਦਾ ਜਿੱਤਦਾ। ਫਿਰ ਆਪਾਂ ਵੇਹਣੇ ਆ ਦੀਵਾਲੀ ਤੇ ਲੋਕਾਂ ਨੇ ਟ੍ਰੈਂਡ ਬਣਾਇਆ ਹੁੰਦਾ ਕਿ ਜੂਆ ਖੇਡਣਾ ਬਹੁਤ ਜ਼ਰੂਰੀ ਹੈ। ਕੁਝ ਬੰਦੇ ਉਹ ਹੁੰਦੇ ਆ ਜਿਹੜੇ ਜਿੱਤ ਕੇ ਜਾਂਦੇ ਆ, ਉਹਨਾਂ ਦੀ ਦੀਵਾਲੀ ਬਣ ਜਾਂਦੀ ਹੈ। ਜਿਹੜੇ ਹਾਰ ਕੇ ਜਾਂਦੇ ਉਹਨਾਂ ਦਾ ਦਿਵਾਲਾ ਨਿਕਲ ਜਾਂਦਾ। ਸਾਲ ਬਾਅਦ ਤਿਉਹਾਰ ਆਉਂਦਾ ਤੇ ਸਾਲ ਬਾਅਦ ਆਇਆ ਤਿਉਹਾਰ, ਜਿਹੜਾ ਬੰਦਾ ਉੱਥੇ ਬੈਠ ਗਿਆ ਨਾ, ਜੂਆ ਇਹੋ ਜਿਹੀ ਚੀਜ਼ ਹੈ ਤਾਰਾ ਜੀ, ਬੇਸ਼ੱਕ ਤੁਸੀਂ ਤਾਸ਼ ਤੇ ਹੀ ਖੇਡਦੇ ਹੋ, ਬੇਸ਼ੱਕ ਕਿਤੇ ਉਹ ਚੱਕਰੀ ਜੀ ਘੁਮਾਉਂਦੇ ਉੱਥੇ ਖੇਡਦੇ ਹੋ, ਕਿਸੇ ਵੀ ਤਰ੍ਹਾਂ ਜਿੱਥੇ ਤੁਸੀਂ ਸੋਚਦੇ ਆ ਕਿ ਦਸ ਰੁਪਏ ਲਾਏ ਤੇ ਸੌ ਆ ਜਾਊਗਾ, ਸੌ ਲਾਇਆ ਤੇ ਪੰਜ ਸੌ ਆ ਜਾਊਗਾ, ਸੱਤ ਸੌ ਆ ਜਾਊਗਾ। ਸੱਟਾ ਹੁਣ ਅਗਲਾ ਕਹਿੰਦਾ ਵੀ ਇੱਕ ਦੇ ਸੱਤਰ ਆ ਜਾਂਦੇ, ਅੱਸੀ ਜਾਂਦੇ ਕਿ ਨੱਬੇ ਕਿੰਨੇ ਆ ਜਾਂਦੇ ਆ। ਜਿਹੜੀਆਂ ਚੀਜ਼ਾਂ ਤੁਹਾਨੂੰ ਪਤਾ ਹੀ ਨਹੀਂ ਵੀ ਪੱਤਾ ਕਿਹੜੇ ਪਾਸੇ ਪੈ ਜਾਣਾ। ਫਿਰ ਜਦੋਂ ਜੇ ਤਾਂ ਬੰਦਾ ਜਿੱਤਦਾ ਹੋਵੇ ਫਿਰ ਵੀ ਉੱਠਣ ਨੂੰ ਦਿਲ ਕਰਦਾ ਵੀ ਜਿੱਤੀ ਜਾਂਦੇ ਆ, ਕੋਈ ਗੱਲ ਨਹੀਂ। ਤੇ ਜਦੋਂ ਬੰਦਾ ਹਾਰਦਾ ਹੋਵੇ ਫਿਰ ਜਮਾਂ ਹੀ ਨਹੀਂ ਉੱਠਣ ਨੂੰ ਦਿਲ ਕਰਦਾ। ਘਰੋਂ ਰੋਟੀ ਵਾਸਤੇ ਆਵਾਜ਼ਾਂ ਵੱਜੀ ਜਾਣ, ਘਰੇ ਡੰਗਰ ਰੱਸੇ ਤੜਾਈ ਜਾਣ, ਘਰੇ ਜਵਾਕ ਸਕੂਲ ਛੱਡਣ ਵਾਲਾ ਹੋਵੇ, ਸਕੂਲ ਗਿਆ ਹੋਇਆ ਜਵਾਕ ਲਿਆਉਣ ਵਾਲਾ ਹੋਵੇ, ਜੂਏ ਵਾਲਾ ਨਹੀਂ ਉੱਠਦਾ। ਜਿੱਤਦਾ ਫਿਰ ਵੀ ਨਹੀਂ ਉੱਠਦਾ, ਹਾਰਦਾ ਫਿਰ ਵੀ ਨਹੀਂ ਉੱਠਦਾ। ਹੁਣ ਇੱਥੇ ਫੌਜੀ ਨਾਲ ਕੀ ਹੋਇਆ, ਦੋ ਹਜ਼ਾਰ ਇੱਕੀ ਤੋਂ ਜੂਆ ਖੇਡ ਰਿਹਾ ਸੀਗਾ ਉਹ, ਆਨਲਾਈਨ ਜੂਆ। ਇਹਦੇ ਵਿੱਚ ਮੈਂ ਖਾਸ ਕਰ ਦੱਸਣਾ ਚਾਹੂੰਗਾ ਸਾਡੇ ਸੱਚ ਦੀ ਪੜਤਾਲ ਦੇ ਸਰੋਤਿਆਂ ਨੂੰ ਕਿ ਜਦੋਂ ਵੀ ਤੁਸੀਂ ਬਹੁਤ ਸਾਰੇ ਕ੍ਰਿਕਟਰ ਹੈ, ਬਹੁਤ ਸਾਰੇ ਸੈਲੀਬ੍ਰਿਟੀ ਹੈ, ਉਹ ਐਡਵਰਟਾਈਜ਼ਮੈਂਟ ਕਰਦੇ ਇਹਨਾਂ ਚੀਜ਼ਾਂ ਦੀ। ਇਹ ਜਿਹੜੇ ਆਨਲਾਈਨ ਜੂਆ ਨਾ, ਇਹਦੀ ਜਿਹੜੇ ਸਟਾਰ ਹੈ ਨਾ ਬੰਦੇ, ਉਹ ਇਹਦੀ ਐਡਵਰਟਾਈਜ਼ਮੈਂਟ ਕਰਦੇ, ਇਹਦੀ ਮਸ਼ਹੂਰੀ ਕਰਦੇ ਆ। ਪਰ ਉੱਥੇ ਨਾਲ ਹਦਾਇਤਾਂ ਜਾਰੀ ਕੀਤੀਆਂ ਹੁੰਦੀਆਂ ਕਿ ਇਹ ਜੋਖਮ ਵਾਲੀ ਖੇਡ ਹੈ, ਇਹ ਰਿਸਕ ਵਾਲੀ ਖੇਡ ਹੈ, ਧਿਆਨ ਨਾਲ ਖੇਡਿਓ। ਉਹ ਤਾਂ ਪਹਿਲਾਂ ਅਲਰਟ ਕਰ ਦਿੰਦੇ ਆ ਨਾ।
ਜਿਵੇਂ ਨਸ਼ੇ ਦੇ ਉੱਪਰ ਲਿਖਿਆ ਹੁੰਦਾ ਹਰੇਕ ਦੇ,
ਸ਼ਰਾਬ ਪੀਣੀ ਸਿਹਤ ਲਈ ਹਾਨੀਕਾਰਕ।
ਹਾਂ, ਸਿਗਰਟ ਦੀ ਡੱਬੀ ਦੇ ਉੱਪਰ ਵੀ ਲਿਖਿਆ ਹੁੰਦਾ,
ਉਹਦੇ ਉੱਪਰ ਵੀ ਲਿਖਿਆ ਹੈ ਸਿਹਤ ਵਾਸਤੇ ਹਾਨੀਕਾਰਕ ਹੈ। ਹੁਣ ਇੱਥੇ ਜਦੋਂ ਦੇਖੋ ਤੁਹਾਨੂੰ ਆਨਲਾਈਨ ਜੂਏ ਦੇ ਵਿੱਚ ਤੁਸੀਂ ਕੁਝ ਵੀ ਕਿਸੇ ਸਿਸਟਮ ਨਾਲ ਖੇਡਦੇ ਹੋ, ਜਦੋਂ ਤੁਹਾਨੂੰ ਪਹਿਲਾਂ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਕਿ ਜੋਖਮ ਹੈ, ਇਹ ਰਿਸਕ ਹੈ, ਧਿਆਨ ਨਾਲ ਖੇਡਿਓ, ਹਦਾਇਤਾਂ ਪੜ੍ਹ ਲਿਓ। ਹਦਾਇਤਾਂ ਦਾ ਮਤਲਬ ਇਹੀ ਹੈ ਜੀ, ਜਿਹੜਾ ਬੰਦਾ ਆਨਲਾਈਨ ਤੁਹਾਡੇ ਨਾਲ ਤੁਹਾਨੂੰ ਖਿਡਾਉਣ ਲੱਗ ਪਿਆ ਨਾ, ਉਹ ਤੁਹਾਡੇ ਭਲੇ ਵਾਸਤੇ ਨਹੀਂ ਖਿਡਾ ਰਿਹਾ। ਕਿਤੇ ਲੱਗਦਾ ਹੋਵੇ ਉਹਦੇ ਕੋਲ ਹਜ਼ਾਰਾਂ ਕਰੋੜ ਪਿਆ ਹੋਊਗਾ ਤੇ ਤੁਹਾਨੂੰ ਵੰਡੀ ਜਾਊਗਾ ਉਹ। ਉਹਨੇ ਕੋਈ ਉਹ ਦਾਅ ਰੱਖਿਆ ਹੋਇਆ ਜਿਹਦੇ ਵਿੱਚ ਤੁਹਾਡੇ ਕੋਲੋਂ ਪੈਸਾ ਕਿਸੇ ਤਰੀਕੇ ਹੇਰਾਫੇਰੀ ਨਾਲ ਲੈ ਜਾਣਾ ਉਹਨੇ, ਤੇ ਉਦੋਂ ਬਾਅਦ ਤੁਸੀਂ ਕੁਝ ਨਹੀਂ ਕਰ ਸਕਦੇ, ਕਿਉਂਕਿ ਉਹਨੇ ਹਦਾਇਤ ਜਾਰੀ ਕੀਤੀ ਹੋਈ ਹੈ ਵੀ ਧਿਆਨ ਨਾਲ ਖੇਡਿਓ, ਜੋਖਮ ਹੈ ਇਹਦੇ ਵਿੱਚ। ਇੱਕ ਫੌਜੀ ਨੇ ਕਿੰਨੇ ਪੈਸੇ ਕਮਾਏ ਹੋਣਗੇ ਆਪਦੀ ਸਰਵਿਸ ਦੇ ਵਿੱਚ? ਆਮ ਜਿਹੜਾ ਫੌਜੀ ਹੈ, ਮੇਰਾ ਖਿਆਲ ਵੀ ਸੋਲਾਂ ਸਾਲ ਦੀ ਸਰਵਿਸ ਤੋਂ ਬਾਅਦ ਵਾਪਸ ਆ ਜਾਂਦਾ, ਉਹਦੀ ਉਮਰ ਵੀ ਥੋੜ੍ਹੀ ਲੱਗਦੀ ਵੈਸੇ, ਮੂੰਹ ਬੰਨਿਆ ਹੋਇਆ ਆਪਾਂ ਦੇਖਿਆ, ਉਹ ਸੋਲਾਂ ਸਾਲ ਵਾਲਾ ਹੀ ਹੋਊਗਾ। ਕੋਈ ਸੂਬੇਦਾਰ ਨਹੀਂ ਰਿਟਾਇਰ ਹੋਇਆ ਵੀ ਅਠਾਈ ਸਾਲ ਸਰਵਿਸ ਕੀਤੀ ਹੋਊਗੀ। ਸੂਬੇਦਾਰ ਦੀ ਤਾਂ ਹੋਰ ਵੀ ਦੋ ਸਾਲ ਬਾਅਦ ਜਾਂਦੀ, ਐਕਸਟਰਾ ਵੀ ਕਰ ਸਕਦਾ, ਤੀਹ ਸਾਲ ਵੀ ਕਰ ਸਕਦਾ। ਹੁਣ ਜੇ ਉਹਨੇ ਪੰਦਰਾਂ ਸੋਲਾਂ ਸਾਲ ਸਰਵਿਸ ਕੀਤੀ ਆ, ਸੋਲਾਂ ਸਾਲ ਤੋਂ ਲੈ ਕੇ ਬੱਤੀ ਸਾਲ ਦੀ ਉਮਰ ਤੱਕ ਕਰ ਲਈ ਉਹਨੇ, ਜਾਂ ਅਠਾਰਾਂ ਸਾਲ ਤੋਂ ਲੈ ਕੇ ਚੌਂਤੀ ਸਾਲ ਦੀ ਉਮਰ ਤੱਕ ਕਰ ਲਈ, ਪੈਂਤੀ ਸਾਲ ਤੱਕ ਕਰ ਲਈ, ਡੇਢ ਕਰੋੜ ਰੁਪਈਆ ਉਹ ਆਪ ਮੰਨ ਰਿਹਾ ਔਨ ਰਿਕਾਰਡ ਕੈਮਰਿਆਂ ਤੇ ਕਿ ਮੈਂ ਡੇਢ ਕਰੋੜ ਰੁਪਇਆ ਬਰਬਾਦ ਕਰਤਾ ਇਸ ਤੋਂ ਪਹਿਲਾਂ। ਪੰਦਰਾਂ ਲੱਖ ਰੁਪਇਆ ਤੋਂ ਕਹਿੰਦਾ ਮੈਨੂੰ ਮਿਲਿਆ ਜਦੋਂ ਮੈਂ ਪੈਨਸ਼ਨ ਆਇਆ ਉਦੋਂ, ਉਹ ਵੀ ਬਰਬਾਦ ਕਰਤਾ। ਅਕਾਊਂਟ 'ਚੋਂ ਕਿੰਨੇ ਪੈਸੇ ਨਿਕਲੇ ਪਤਾ ਨਹੀਂ, ਇੱਕ ਸੌ ਤਿੰਨ ਰੁਪਈਏ ਕਿ ਕਿੰਨੇ, ਪਤਾ ਨਹੀਂ ਇੱਕ ਸੌ ਤਿੰਨ ਕਿ ਤਿੰਨ ਸੌ ਇੱਕ, ਇਹੋ ਜਿਹਾ ਗਰਾਊਂਡ ਫਿਗਰ, ਮਤਲਬ ਇੱਕ ਦੋ ਸੌ ਦੋ ਸੌ ਜਾਂ ਤਿੰਨ ਸੌ ਹੀ ਹੈ ਇੱਕ ਫੌਜੀ ਬੰਦੇ ਦੇ।
ਇੰਨੀ ਕੁ ਨਿਕਲੇ ਆ,
ਉਹ ਕਹਿੰਦਾ ਹੁਣ ਮੇਰੀ ਕੁੱਲ ਮਿਲਾ ਕੇ ਪੈਨਸ਼ਨ ਕਿੰਨੀ ਹੈ? ਤੇਈ ਹਜ਼ਾਰ ਰੁਪਈਆ। ਹੁਣ ਇਕੱਲੇ ਤੇਈ ਹਜ਼ਾਰ ਦੇ ਨਾਲ ਘਰ ਚਲਾਉਣਾ ਔਖਾ ਤਾਂ ਹੈ ਤਾਰਾ ਜੀ, ਠੀਕ ਹੈ। ਕਿੰਨਾ ਪੈਸਾ ਉਹਨੇ ਆਪਦਾ ਆਪਦੀ ਜ਼ਿੰਦਗੀ ਦੇ ਵਿੱਚ, ਮੈਨੂੰ ਹੀ ਪਤਾ ਇੱਕ ਬਾਰਡਰ ਤੇ ਦੇਸ਼ ਦੀ ਰਾਖੀ ਕਰਨ ਵਾਲੇ ਫੌਜੀ ਦੀ, ਇੱਕ ਆਰਮੀ ਮੈਨ ਦੀ ਕਿੰਨੀ ਉਹਦੀ ਸੈਲਰੀ ਹੋਊ, ਕਿਹੜਾ ਉਹਦਾ ਰੈਂਕ ਹੋਊਗਾ ਆਪਾਂ ਨੂੰ ਨਹੀਂ ਪਤਾ। ਉਹਦੀ ਸੱਠ ਹਜ਼ਾਰ ਸੀਗਾ, ਸੱਤਰ ਸੀਗਾ, ਲੱਖ ਸੀਗਾ, ਡੇਢ ਲੱਖ ਸੀ, ਜੋ ਵੀ ਸੀ। ਹੁਣ ਜਿੰਨੀ ਸੀ ਉਹਨੇ ਇੱਕੀ ਤੋਂ ਲੈ ਕੇ ਤੇ ਪੱਚੀ ਤੱਕ, ਹਲੇ ਦੋ ਹਜ਼ਾਰ ਪੱਚੀ ਦੇ ਅੱਧ 'ਚ ਬੈਠੇ ਆਪਾਂ, ਇੰਨੇ ਟਾਈਮ ਦੇ ਵਿੱਚ ਉਹ ਸਾਰਾ ਪੈਸਾ ਬਰਬਾਦ ਕਰਤਾ ਉਹਨੇ। ਡੇਢ ਕਰੋੜ ਰੁਪਈਆ ਛੋਟੀ ਛੋਟੀ ਜਿਹੀ ਫਿਗਰ ਥੋੜ੍ਹਾ ਹੁੰਦੀ ਹੈ ਕਿਤੇ। ਜਿਹੜਾ ਪੈਨਸ਼ਨ ਮਿਲੀ, ਪੈਨਸ਼ਨੀਆਂ ਹੋਣ ਟਾਈਮ ਜਿਹੜੇ ਫੰਡ ਮਿਲੇ, ਜੋ ਟੀ ਏ ਡੀ ਏ ਪਤਾ ਨਹੀਂ ਕੀ ਕੁਛ ਲਾ ਕੇ ਜੋ ਜਮ੍ਹਾਂ ਹੁੰਦੇ, ਉਹ ਵੀ ਬਰਬਾਦ ਕਰਤਾ। ਕੀ ਫਾਇਦਾ ਹੋਇਆ? ਬਾਰਡਰ ਤੇ ਸੀ, ਉੱਥੇ ਗੋਲੀ ਵੱਜ ਸਕਦੀ ਸੀ, ਥੋੜ੍ਹੀਆਂ ਸ਼ਹਾਦਤਾਂ ਹੁੰਦੀਆਂ ਬਾਰਡਰ ਤੇ, ਉੱਥੇ ਜ਼ਿੰਦਗੀ ਚਲੀ ਜਾਂਦੀ ਤਾਂ ਮਗਰੋਂ ਪਰਿਵਾਰ ਖਾਤੇ ਵੇਂਦਾ, ਪਰਿਵਾਰ ਕਿੰਨੇ ਤਰ੍ਹਾਂ ਦੇ ਖਿਆਲ ਦਿਮਾਗ ਦੇ ਵਿੱਚ ਆਉਂਦੇ ਕਿ ਯਾਰ ਕਿੱਥੇ ਪੈਸੇ ਲਾ ਗਿਆ, ਕੀ ਕਰ ਗਿਆ। ਫਿਰ ਦੇਖੋ ਇੱਕ ਦੇਸ਼ ਦਾ ਰਖਵਾਲਾ ਹੋਣ ਦੇ ਬਾਵਜੂਦ ਕਿੰਨਾ ਵੱਡਾ ਝੂਠ ਫਰਾਡ ਕਰਨ ਦੀ ਕੋਸ਼ਿਸ਼ ਕੀਤੀ। ਪੁਲਿਸ ਨੂੰ ਗਿਆ ਕਿ ਮੈਂ ਪੈਸੇ ਕਢਵਾ ਲਏ, ਮੇਰੇ ਪੈਸੇ ਖੋਏ ਗਏ, ਠੀਕ, ਜਦੋਂ ਕਿ ਹੋਰ ਲਾਟਰੀ ਵਾਲਿਆਂ ਨੂੰ ਟਰਾਂਸਫਰ ਹੋ ਰਿਹਾ। ਲਾਲਚ ਜਿਹੜਾ ਨਾ ਜੀ ਸੱਟੇ ਦਾ, ਜੂਏ ਦਾ, ਹਨਾ, ਆਮ ਬੰਦਾ ਠੀਕ ਹੈ ਲਾ ਦਿੰਦਾ, ਕਦੇ ਕਦੇ ਹੁੰਦਾ ਕੁਝ ਲੋਕ ਪਤਾ ਨਹੀਂ ਬੈਠੇ ਹੋਣਗੇ ਉਹ ਜਿਹੜੇ ਦੱਸ ਦਿੰਦੇ ਹੋਣਗੇ। ਬਹੁਤ ਲੋਕ ਜਿਹੜੇ ਜਾ ਕੇ ਲੱਤਾਂ ਘੁੱਟੀ ਜਾਂਦੇ ਸਾਧਾਂ ਦੀਆਂ, ਕੋਈ ਸ਼ਰਾਬ ਵਾਲਾ ਸਾਧ ਹੈ, ਕੋਈ ਲੱਡੂਆਂ ਵਾਲਾ, ਕੋਈ ਕਾਸੇ ਵਾਲਾ, ਕੋਈ ਕਾਸੇ ਵਾਲਾ, ਹਨਾ। ਉਹ ਕਹਿ ਦਿੰਦੇ ਵੀ ਦੇਤਾ ਜੀ ਮੈਨੂੰ ਪੱਕਾ ਨੰਬਰ ਦੇਤਾ। ਪਰ ਪੱਕਾ ਨੰਬਰ ਜੀ ਇਹ ਗੱਲ ਦੱਸੋ ਵੀ ਉਹ ਕਿਹੜਾ ਬੰਦਾ ਇੰਨਾ ਜਾਣੀ ਜਾਣ ਜਿਹੜਾ ਸੌ ਦੇ ਵਿੱਚ ਤੁਹਾਨੂੰ ਪੱਕਾ ਨੰਬਰ ਦੇ ਕੇ ਭੇਜ ਦੂਗਾ। ਇਹੋ ਜਿਹੇ ਕਿਸੇ ਜਾਲ ਦੇ ਵਿੱਚ ਫਸਿਆ ਹੋਊਗਾ ਫੌਜੀ, ਠੀਕ ਹੈ, ਕਿਸੇ ਨੇ ਕਿਹਾ ਹੋਊਗਾ ਵੀ ਲੱਗਿਆ ਰਹਿ, ਤੇਰਾ ਇੱਕੋ ਵਾਰੀ ਘਾਟਾ ਪੂਰਾ ਹੋ ਜਾਣਾ। ਐ ਨਹੀਂ ਹੋਣਾ। ਇਹ ਦੋ ਚੀਜ਼ਾਂ ਪਹਿਲਾਂ ਮੈਂ ਤੁਹਾਨੂੰ ਹੋਰ ਦੱਸੀਆਂ ਵੀ ਜੁਆਰੀ ਜਿਹੜਾ ਨਾ, ਜੁਆਰੀ ਹੈ ਜਿਹੜਾ ਜੂਆ ਖੇਡਣ ਵਾਲਾ, ਉਹ ਜੇ ਜਿੱਤਦਾ ਹੋਵੇ ਤਾਂ ਵੀ ਨਹੀਂ ਉੱਠਦਾ, ਜੇ ਹਾਰਦਾ ਹੋਵੇ ਤਾਂ ਵੀ ਨਹੀਂ। ਦੋ ਚੀਜ਼ਾਂ ਤਾਂ ਇਹ ਹੈ। ਤੀਜੀ ਚੀਜ਼ ਇੱਕ ਨਾਲ ਇਹ ਵੀ ਐਡ ਹੋ ਜਾਂਦੀ ਹੈ ਅਵਤਾਰ ਵੀਰੇ, ਵੀ ਕਿਸੇ ਨੇ ਕਹਿਤਾ ਹੁੰਦਾ ਕਿ ਤੈਨੂੰ ਨਾ ਬਹੁਤ ਪੈਸਾ ਆਉਣਾ ਲਾਟਰੀ ਦੇ ਵਿੱਚੋਂ। ਹੁਣ ਐ ਨਹੀਂ ਗੱਲ ਵੀ ਤੁਸੀਂ ਨਾ ਪਾਉਂਦੇ ਹੋਗੇ, ਮੈਂ ਨਾ ਪਾਉਂਦਾ ਹੋਊਗਾ, ਬੰਪਰ ਆਉਂਦੇ ਆ ਨਾ, ਤੁਸੀਂ ਸੌ ਦੋ ਸੌ ਪੰਜ ਸੌ ਦਾ ਪਤਾ, ਕਿਸਮਤ ਦੀ ਅਜਮਾਇਸ਼ ਜਿਹੜੀ ਹੈ ਸਾਲ ਚ ਇੱਕ ਦੋ ਵਾਰੀ ਕਰਨੀ ਚਾਹੀਦੀ ਹੈ। ਕਿਤੇ ਬੰਦਾ ਬਿਮਾਰ ਸ਼ਮਾਰ ਢਿੱਲਾ ਮਿੱਸਾ ਹੋ ਜੇ, ਮੈਂ ਨਹੀਂ ਕਹਿੰਦਾ ਕਿ ਨਹੀਂ ਕਰਨੀ ਚਾਹੀਦੀ, ਕਿਸਮਤ ਦੀ ਅਜਮਾਇਸ਼ ਕਰੋ, ਪਰ ਜੂਆ ਨਾ ਬਣਾਓ, ਸੱਟਾ ਨਾ ਬਣਾਓ ਉਹਨੂੰ। ਤੁਸੀਂ ਜੇ ਹਰ ਵਾਰੀ ਹਰ ਰੋਜ਼ ਦੀ ਆਦਤ ਪਾ ਲਈ ਵੀ ਸੌ ਰੁਪਏ ਦੀਆਂ ਲਾਟਰੀਆਂ ਅੱਜ ਪਾ ਆਂਦੀਆਂ, ਕੱਲ੍ਹ ਨੂੰ ਚੈੱਕ ਕਰਵਾ ਲਈ, ਨਹੀਂ ਨਿਕਲੀ, ਕੱਲ੍ਹ ਨੂੰ ਡੇਢ ਸੌ ਦੀਆਂ ਹੋਰ ਪਾਤੀਆਂ, ਡੇਢ ਸੌ ਦੀਆਂ ਪਾਤੀਆਂ, ਨਹੀਂ ਨਿਕਲੀ ਫੇਰ ਪਾਤੀਆਂ, ਐਂ ਜੇ ਤੁਸੀਂ ਲੱਗੇ ਰਹੋਗੇ ਨਾ, ਦੇਖੋ ਕੋਸ਼ਿਸ਼ ਬੰਦੇ ਨੂੰ ਕਰਨੀ ਚਾਹੀਦੀ ਹੈ ਕਿ ਇਹ ਚੀਜ਼ਾਂ ਜਿਹੜੀਆਂ ਬਣੀਆਂ, ਪਰ ਸੱਟਾ ਤੇ ਜੂਆ ਬਹੁਤ ਮਾੜੀ ਚੀਜ਼ ਹੈ। ਲਾਟਰੀ ਇੱਕ ਹੋਰ ਚੀਜ਼ ਹੈ, ਆਪਾਂ ਦੇਖਿਆ ਕਿ ਦਿਹਾੜੀਦਾਰ ਬੰਦੇ ਕਰੋੜਪਤੀ ਬਣੇ ਆ, ਸਾਫ ਸੁਥਰਾ ਕੰਮ ਹੈ। ਸੌ ਰੁਪਈਆ ਲਾ ਕੇ, ਦੋ ਸੌ, ਪੰਜ ਸੌ ਲਾ ਕੇ ਕਈ ਵਾਰੀ ਬੰਦਾ ਕਰੋੜਪਤੀ ਬਣ ਜਾਂਦਾ ਬਣ ਜਾਂਦਾ। ਪਰ ਮੈਂ ਇੱਥੇ ਇਹ ਮੈਸੇਜ ਨਹੀਂ ਦੇ ਰਿਹਾ ਕਿ ਪਾਈ ਤੁਰਿਆ ਆਓ। ਕਦੇ ਸਾਲ ਚ ਇੱਕ ਅੱਧੀ ਵਾਰੀ ਬੇਸ਼ੱਕ ਦਿਹਾੜੀ ਮਜ਼ਦੂਰੀ ਵੀ ਕਰਦੇ ਹੋ ਨਾ ਤੁਸੀਂ, ਔਖੇ ਹੋ ਤਾਂ ਇੱਕ ਵਾਰੀ ਟਰਾਈ ਕਰ ਲਓ, ਹੋ ਸਕਦਾ ਤੁਹਾਡੀ ਕਿਸਮਤ 'ਚ ਕੁਝ ਲਿਖਿਆ ਪਿਆ ਹੋਵੇ। ਸਿਰਫ ਲਾਟਰੀ, ਜਿਹੜੀ ਸਰਕਾਰੀ ਲਾਟਰੀ ਹੁੰਦੀ, ਜਿੱਥੇ ਪਹਿਲਾਂ ਹੀ ਹਦਾਇਤਾਂ ਜਾਰੀ ਹੈ ਵੀ ਇਹ ਜੋਖਮ ਹੈ, ਇਹਦੇ 'ਚ ਰਿਸਕ ਹੈ, ਧਿਆਨ ਨਾਲ ਖੇਡਿਓ, ਤੇ ਜੇ ਉੱਥੇ ਫਿਰ ਵੀ ਤੁਸੀਂ ਖੇਡਦੇ ਹੋ ਤੇ ਅਗਲੇ ਨੇ ਤਾਂ ਗੱਲ ਤਾਂ ਪਹਿਲਾਂ ਕਹਿ ਕੇ ਵੱਢ ਲਿਆ ਤੁਹਾਡਾ ਵੀ ਅਸੀਂ ਨਹੀਂ ਛੱਡਣੇ ਪੈਸੇ। ਹੁਣ ਪਤਾ ਨਹੀਂ ਉਹਦੇ ਦਿਮਾਗ 'ਚ ਕੀ ਚੱਲਿਆ ਹੋਊ, ਕੀ ਨਾ ਚੱਲਿਆ ਹੋਊਗਾ। ਕੁੱਲ ਮਿਲਾ ਕੇ ਜਿਹੜਾ ਫੌਜੀ ਸੀਗਾ, ਉਹਨੇ ਆਪਦੀ ਸਰਵਿਸ ਜਿਹੜੀ ਕੀਤੀ ਸੀ ਨਾ, ਉਹ ਖੂਹ ਖਾਤੇ ਪਾਲੀ ਸਾਰੀ ਕੀਤੀ ਕਰਾਈ। ਇਹਦੇ ਨਾਲੋਂ ਤਾਂ ਬਿਹਤਰ ਸੀਗਾ ਵੀ ਜੇ ਆਹੀ ਕੁਝ ਕਰਨਾ ਸੀ ਤਾਂ ਪਹਿਲੇ ਦਿਨ ਤੋਂ ਹੀ ਇੱਥੇ ਪਰਿਵਾਰ ਦੀਆਂ ਅੱਖਾਂ ਸਾਹਮਣੇ ਤਾਂ ਰਹਿੰਦਾ। ਜੇ ਪੰਦਰਾਂ ਸੋਲਾਂ ਸਾਲ, ਅਠਾਰਾਂ ਸਾਲ ਸਰਵਿਸ ਜੋ ਵੀ ਕੀਤੀ ਹੋਊਗੀ, ਕੀ ਲੋੜ ਸੀ ਪਰਿਵਾਰ ਤੋਂ ਇੰਨੀ ਦੂਰ ਰਹਿਣ ਦੀ? ਬਾਰਾਂ ਪੰਦਰਾਂ ਹਜ਼ਾਰ ਦੀ ਨੌਕਰੀ ਤਾਂ ਇੱਥੇ ਲੋਕਲ ਵੀ ਮਿਲ ਜਾਂਦੀ ਹੈ, ਇੱਥੇ ਕੋਈ ਜੋ ਕਰ ਲੈਂਦਾ ਉਹੋ ਜੀ ਤੇ ਫਿਰ ਉਹਦੇ ਨਾਲ ਸਾਰੀ ਉਮਰ ਉਵੇਂ ਟਿਕਾ। ਉਹ ਪੈਨਸ਼ਨ ਵਾਲਾ ਕੰਮ ਤਾਂ ਫਿਰ ਵੀ ਸੀਗਾ, ਸਵੇਰ ਜਾਂਦਾ, ਸਵੇਰੇ ਅੱਠ ਵਜੇ ਗਿਆ ਬੰਦਾ, ਸ਼ਾਮ ਨੂੰ ਪੰਜ ਵਜੇ ਜਿਹੜਾ ਪ੍ਰਾਈਵੇਟ ਨੌਕਰੀ ਵਾਲਾ ਵਾਪਸ ਆ ਜਾਂਦਾ। ਉਹੋ ਜਿਹਾ ਕੁਝ ਕਰ ਲੈਂਦਾ ਕੋਈ ਵਾਧਿਆਂ ਵਾਧਿਆਂ ਤਨਖਾਹ ਬੰਦੇ ਦੀ ਜੇ ਸੱਤ ਅੱਠ ਹਜ਼ਾਰ ਤੇ ਲੱਗਦਾ ਤਾਂ ਅਠਾਰਾਂ ਵੀਹ ਪੱਚੀ ਹਜ਼ਾਰ ਤੇ ਚਲੀ ਜਾਂਦੀ ਹੈ। ਤੇ ਹੁਣ ਜੇ ਅੱਜ ਉਹ ਚੌਂਤੀ ਪੈਂਤੀ ਸਾਲ ਦੀ ਉਮਰ ਦੇ ਵਿੱਚ ਵਾਪਸ ਆ ਗਿਆ, ਤੇ ਜਿਹੜਾ ਬੰਦਾ ਕਿਸੇ ਇੱਕ ਕੋਲ ਟਿਕ ਕੇ ਕੰਮ ਕਰਦਾ, ਪ੍ਰਾਈਵੇਟ ਕੰਮ ਕਰਦਾ ਬੰਦਾ, ਉਹ ਜਿੰਨਾ ਜਿਵੇਂ ਜਿਵੇਂ ਹੁਨਰ ਵੱਧਦਾ ਜਾਂਦਾ, ਉਹਦਾ ਤਜਰਬਾ ਵੱਧਦਾ ਜਾਂਦਾ, ਉਹਦੀ ਸੈਲਰੀ ਵੱਧਦੀ ਜਾਂਦੀ ਹੈ। ਹੋ ਹੋ ਸਕਦਾ ਵੀ ਇੱਥੇ, ਪਰ ਉਹਨੇ ਪੰਗਾ ਤਾਂ ਫਿਰ ਵੀ ਲੈਣਾ ਸੀ ਨਾ, ਉਹਨੇ ਮਾਲਕ ਦੇ ਸਿਰ ਚੜਾਈ ਰੱਖਿਆ ਕਰਨੀ ਸੀ। ਇੱਕ ਨਾ ਅਵਤਾਰ ਜੀ ਕਿਤੇ ਬੈਠੇ ਸੀ, ਪੰਦਰਾਂ ਵੀਹ ਸਾਲ ਪੁਰਾਣੀ ਗੱਲ ਹੋਊਗੀ, ਤੇ ਉਸ ਤੋਂ ਵੀ ਉਹ ਵੀਹ ਤੀਹ ਸਾਲ ਪੁਰਾਣੀ ਗੱਲ ਕਰ ਰਹੇ ਸੀ ਬੰਦੇ। ਉਹ ਕਹਿੰਦੇ ਵੀ ਕੋਈ ਨਾ ਬੰਦਾ ਆਪਣੇ ਪੰਜਾਬ ਦੇ ਵਿੱਚੋਂ ਕਿਸੇ ਦੂਸਰੀ ਸਟੇਟ ਦੇ ਵਿੱਚ ਗਿਆ, ਉੱਥੇ ਜਾ ਕੇ ਤੇ ਉਹਨੇ ਕੋਈ ਥੋੜ੍ਹੀ ਬਹੁਤੀ ਐਗਰੀਕਲਚਰ ਖੇਤੀਬਾੜੀ ਵਾਲੀ ਜ਼ਮੀਨ ਲਈ, ਉੱਥੇ ਉਹਨੂੰ ਕੋਈ ਬੰਦਾ ਮਿਲ ਗਿਆ ਬਲੈਕੀਆ। ਉਹ ਉਹਨੂੰ ਕਹਿੰਦਾ ਯਾਰ ਆਹ ਕੰਮ 'ਚ ਪੈਸੇ ਬਹੁਤ ਬਣਦੇ, ਜਿੰਨੀ ਮਰਜ਼ੀ ਜ਼ਮੀਨ ਬਣਾ ਲਈ। ਉਹਦੀ ਗੱਲ 'ਚ ਆ ਕੇ ਉਹ ਕਹਿੰਦਾ ਵੀ ਠੀਕ ਹੈ। ਉਹਨਾਂ ਨੇ ਸ਼ੁਰੂ ਕਰ ਲਿਆ ਵੀ ਜਿੱਥੋਂ ਵੀ ਲਿਆਉਂਦੇ ਸੀਗੇ ਉਹ, ਪਤਾ ਨਹੀਂ ਪਤਾ ਨਹੀਂ ਕਿੱਥੋਂ ਲਿਆਉਂਦਾ ਹੋਊਗਾ ਉੱਧਰਲਾ ਬੰਦਾ, ਉਹ ਕੰਮ ਕਰਦਾ ਸੀਗਾ। ਉਹਨੇ ਵਿਸ਼ਵਾਸ ਬਣਾ ਲਿਆ, ਇਕੱਠੇ ਖਾਂਦੇ ਪੀਂਦੇ ਸੀਗੇ, ਤੇ ਉਹਨਾਂ ਨੇ ਕਹਿੰਦੇ ਵੀ ਪੰਜ ਸੱਤ ਦਸ ਗੇੜੇ ਲਾ ਲਏ। ਪੰਜ ਸੱਤ ਦਸ ਗੇੜਿਆਂ ਦੇ ਵਿੱਚ ਉਹਨੂੰ ਪੈਸੇ ਬਣ ਗਏ ਚੰਗੇ ਸਾਲ ਛੇ ਮਹੀਨਿਆਂ 'ਚ, ਵੀ ਐਂ ਤਾਂ ਨਹੀਂ ਵੀ ਨਾਲ ਦੀ ਨਾਲ ਹੀ ਲੱਗ ਜਾਂਦਾ ਹੈ ਨਾ। ਤੇ ਉਹ ਕਹਿੰਦੇ ਵੀ ਜਦੋਂ ਉਹਨੂੰ ਲੱਗਿਆ ਵੀ ਹਾਂ ਯਾਰ ਉਸ ਸਮੇਂ ਦਾ ਵੀ ਸਾਡੇ ਕੋਲ ਚੱਲ ਪੰਜ ਪੰਜ ਦਸ ਦਸ ਲੱਖ ਰੁਪਇਆ ਬਣ ਗਿਆ, ਜਿਵੇਂ ਅੱਜ ਦਾ ਆਪਾਂ ਕਹਿ ਦਈਏ ਵੀ ਪੰਜ ਸੱਤ ਕਰੋੜ ਬਣ ਗਿਆ। ਤੇ ਉਹ ਜਿਹੜਾ ਇੱਧਰਲਾ ਬੰਦਾ ਸੀ ਉਹਨੂੰ ਕਹਿੰਦਾ ਬੱਸ ਕਰੀਏ ਯਾਰ, ਵੀ ਇਹ ਕੰਮ ਬੜਾ ਚਿਰ ਨਹੀਂ ਚੱਲਦਾ ਹੁੰਦਾ, ਠੀਕ ਹੈ। ਉਹ ਦੂਜਾ ਬੰਦਾ ਕਹਿੰਦਾ ਐਂ ਕਰੀਏ, ਇੱਕ ਗੇੜਾ ਲਾ ਲਈਏ, ਇਹਦੇ ਦੁੱਗਣੇ ਬਣ ਜਾਣਗੇ, ਫਿਰ ਜਿੰਨੇ ਜਿੰਨੇ ਹੁਣ ਉਹਦੇ ਇੰਨੇ ਨੇ ਇੱਕ ਜਣੇ ਨੂੰ ਆ ਜਾਣਗੇ ਆਂਦਾ, ਠੀਕ ਹੈ, ਜਿੰਨੇ ਸਾਰੇ ਆਪਣੇ ਕੋਲ। ਉਹ ਕਹਿੰਦਾ ਚੱਲ ਲਾ ਲਾ। ਉਹ ਗੇੜਾ ਲਾਉਣ ਗਿਆ, ਪਤਾ ਨਹੀਂ ਤਾਂ ਬੰਦਾ ਫਰਾਰ ਹੋ ਗਿਆ, ਪਤਾ ਨਹੀਂ ਉਹ ਬੰਦਾ ਕਿਤੇ ਫੜਿਆ ਗਿਆ। ਉਹ ਬੰਦੇ ਦੀ ਕਹਿੰਦੇ ਉਹਨੂੰ ਬਾਕੀ ਰਹਿੰਦੀ ਜ਼ਿੰਦਗੀ ਨਾ ਉਹਨੂੰ ਉੱਗ ਸੁੱਗ ਵੀ ਨਹੀਂ ਨਿਕਲੀ ਕਿੱਧਰ ਗਿਆ, ਜਿੰਨਾ ਬਣਾਇਆ ਸੀ ਉਹ ਮਿੱਟੀ ਹੋ ਗਿਆ। ਇਹ ਜਿਹੜੀਆਂ ਚੀਜ਼ਾਂ ਲਾਲਚ ਆ ਨਾ, ਜਿਵੇਂ ਤੁਸੀਂ ਕਿਹਾ ਵੀ ਪਹਿਲਾਂ ਸ਼ੁਰੂ 'ਚ ਤਾਂ ਲੱਖ ਦੇ ਦਿੰਦੇ ਆ, ਸ਼ੁਰੂ 'ਚ ਦਿੰਦੇ ਆ, ਉਹ ਗੀਟੀਆਂ ਜਿਹੀਆਂ ਵਾਲੇ ਵੀ ਦਿੰਦੇ ਹੁੰਦੇ ਸ਼ੁਰੂ 'ਚ, ਸਾਰੇ ਦਿੰਦੇ ਆ।
ਸਾਰੇ ਦਿੰਦੇ ਆ,
ਉਦੋਂ ਬਾਅਦ ਵਲੇਟਾ ਪਾਉਂਦੇ। ਫਿਰ ਬੰਦਾ ਜਦੋਂ ਕੋਲੋਂ ਜੇਬ ਦੇ ਵਿੱਚੋਂ ਜੇ ਮੰਨ ਲਓ ਇੱਕ ਇੱਕ ਵਾਰੀ ਤੁਸੀਂ ਪੰਜਾਹ ਲਾਏ ਆ, ਉਹਨੇ ਪੰਜਾਹ ਦਾ ਦੋ ਸੌ ਦੇਤਾ ਤੁਹਾਨੂੰ, ਜਦੋਂ ਉਹ ਦੋ ਸੌ ਦਾ ਬੇਫਿਕਰ ਹੋ ਕੇ ਬੰਦਾ ਫੇਰ ਲਾਈ ਜਾਂਦਾ ਵੀ ਚੱਲ ਯਾਰ ਕੋਈ ਨਹੀਂ, ਚੱਲ ਅਗਲਾ ਦਾ ਸਹੀ। ਜਦੋਂ ਦੋ ਸੌ ਚਲਾ ਗਿਆ ਫਿਰ ਬੰਦਾ ਸੋਚਦਾ ਵੀ ਨਹੀਂ ਯਾਰ ਹੁਣ ਕੁਛ ਨਾ ਕੁਛ ਤਾਂ ਲੈ ਕੇ ਜਾਵਾਂਗੇ, ਫਿਰ ਪੱਲਿਓਂ ਜਾਣੇ ਸ਼ੁਰੂ ਹੋ ਜਾਂਦੇ ਆ। ਆਨਲਾਈਨ ਦੇ ਵਿੱਚ ਇੰਨੇ ਕੁ ਲੋਕ ਬਰਬਾਦ ਹੋਏ ਆ ਨਾ ਸੱਟੇ ਜੂਏ ਦੇ ਵਿੱਚ, ਜਿਹੜਾ ਆਨਲਾਈਨ ਜੂਆ ਹੈ, ਇੰਨੇ ਕੁ ਲੋਕ ਬਰਬਾਦ ਹੋਏ ਆ ਜਿਹਦਾ ਕੋਈ ਅੰਤ ਨਹੀਂਗਾ। ਪਰ ਲੋਕ ਸਮਝਦੇ ਨਹੀਂ ਇਸ ਗੱਲ ਨੂੰ। ਜਿਹੜੀ ਚੀਜ਼ ਸਾਡੇ ਹੱਥ 'ਚ ਹੀ ਨਹੀਂ, ਸਾਨੂੰ ਪਤਾ ਹੀ ਨਹੀਂ ਕੌਣ ਕਿੱਥੋਂ ਕੀ ਚਲਾ ਰਿਹਾ ਇਹਨੂੰ, ਕੋਈ ਗਰੰਟੀ ਨਹੀਂ, ਕੋਈ ਜ਼ਿੰਮੇਵਾਰੀ ਨਹੀਂ। ਇੱਥੇ ਤਾਂ ਜੀ ਦੇਖੋ ਸਾਡੇ ਤਾਂ ਮੁਲਕ ਦੇ ਵਿੱਚ ਇਹ ਹਾਲ ਹੈ ਵੀ ਕਈ ਵਾਰੀ ਬੈਂਕ ਜਿਹੜੇ ਆ ਉਹ ਹੱਥ ਖੜੇ ਕਰ ਜਾਂਦੇ, ਬੈਂਕ ਕਰਪਟ ਹੋ ਜਾਂਦੇ ਵੀ ਗੱਲ ਖਤਮ ਜੀ, ਜਿਹਦੇ ਜਿੰਨੇ ਪੈਸੇ ਗੱਲ ਖਤਮ, ਜਦੋਂ ਹੋਣਗੇ ਦੇ ਦਿਆਂ, ਕੋਈ ਗੱਲ ਨਹੀਂ। ਤੇ ਤੁਸੀਂ ਜੂਏ ਵਾਲੇ ਬੰਦੇ ਤੋਂ ਕੀ ਲੱਭਦੇ ਹੋ? ਤੇ ਯਾਰ ਇੱਕ ਬੰਦੇ ਨੇ ਦੇਸ਼ ਦੇ ਬਾਰਡਰ ਤੇ ਜਿਹੜਾ ਉਹ ਉਹ ਸੋਲਾਂ ਸਤਾਰਾਂ ਅਠਾਰਾਂ ਸਾਲ ਕਿੰਨੇ ਸਾਲ ਸਰਵਿਸ ਕੀਤੀ, ਜੌਬ ਕੀਤੀ, ਉੱਥੇ ਰਹਿ ਕੇ ਜਿਹੜਾ ਇੰਨਾ ਤਾਂ ਸਿਆਣਾ ਰਿਹਾ ਵੀ ਮੈਂ ਆਪਦੇ ਦੇਸ਼ ਦੀ ਰਾਖੀ ਕਰਨੀ ਹੈ, ਮੈਂ ਇੱਥੋਂ ਦੀ ਜਿਹੜਾ ਉਹ ਘੁਸਪੈਠ ਨਹੀਂ ਹੋਣ ਦੇਣੀ, ਤੇ ਇੰਨਾ ਨਹੀਂ ਸਿਆਣਾ ਹੋ ਸਕਿਆ ਕਿ ਯਾਰ ਇੰਨੀ ਔਖੀ ਕਮਾਈ ਜਿਹੜੀ ਹੈ ਇਹ ਮੈਂ ਬਰਬਾਦ ਕਰੀ ਜਾਂਦਾ। ਤੇ ਇੱਕੀ ਤੋਂ ਲੈ ਕੇ ਤੇ ਪੱਚੀ ਦੇ ਅੱਧ ਤੱਕ ਆਉਂਦੇ ਆ, ਦੇਖ ਲਓ ਡੇਢ ਕਰੋੜ ਰੁਪਇਆ ਬੰਦੇ ਨੇ ਬਰਬਾਦ ਕਰਤਾ। ਠੀਕ ਹੈ, ਝੂਠ ਬੋਲਿਆ ਉਹਦੇ ਵਿੱਚ, ਉਹਦਾ ਵੀ ਇੱਕ ਵਾਰੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਉਹਨੂੰ। ਮੈਂ ਕਹਿੰਦਾ ਮੈਂ ਤਾਂ ਬੇਨਤੀ ਕਰਦਾ ਵੀ ਦੇਖੋ ਇਹਨਾਂ ਚੀਜ਼ਾਂ ਦੇ ਵਿੱਚ ਕੁਝ ਨਹੀਂ ਰੱਖਿਆ। ਸੱਟੇ ਵਾਲਾ ਬੰਦਾ ਕਦੇ ਕਰੋੜਪਤੀ ਨਹੀਂ ਹੁੰਦਾ, ਜੂਏ ਵਾਲਾ ਬੰਦਾ ਕਦੇ ਕਰੋੜਪਤੀ ਨਹੀਂ ਹੁੰਦਾ। ਠੀਕ ਹੈ, ਆਪਾਂ ਦੀਵਾਲੀ ਦੀ ਗੱਲ ਕੀਤੀ ਸੀ ਨਾ ਵੀ ਉਸ ਟਾਈਮ ਜਿਹੜਾ ਲੋਕ ਕਰੋੜਾਂ ਰੁਪਈਆ ਅਰਬਾਂ ਰੁਪਈਆ ਬਰਬਾਦ ਕਰਦੇ ਆ ਉਸ ਦਿਨ ਤੇ ਜਾ ਕੇ, ਤੇ ਉੱਥੋਂ ਦਾ ਕੀ ਜਿਹੜਾ ਬੰਦਾ ਉਦੋਂ ਹੀ ਹਾਰ ਜਾਂਦਾ ਨਾ, ਫਿਰ ਉਹ ਮੁੜ ਕੇ ਆਉਣ ਵਾਲੇ ਹੋਰ ਛੇ ਮਹੀਨੇ ਖੇਡਦਾ ਵੀ ਯਾਰ ਇਹ ਦੀਵਾਲੀ, ਕਿਉਂਕਿ ਦੀਵਾਲੀ ਵਾਲੀ ਰਾਤ ਜਿਹੜਾ ਉਹ ਮੋਟਾ ਚੱਲਦਾ ਦੋ ਦਿਨ, ਦੋ ਤਿੰਨ ਦਿਨ, ਤੇ ਜੇ ਬੰਦਾ ਜਿੱਤਦਾ ਤਾਂ ਵੀ ਮੋਟੇ ਜਿੱਤਦਾ, ਹਾਰਦਾ ਤਾਂ ਵੀ ਮੋਟੇ ਹਾਰਦਾ। ਜਿਹੜਾ ਹਾਰਦਾ ਨਾ ਫਿਰ ਉਹ ਖਹਿੜਾ ਨਹੀਂ ਛੱਡਦਾ।
ਜੀ ਜੀ ਜਸਵਿੰਦਰ ਜੀ, ਵੇਖੋ ਜਦੋਂ ਉਹਨੇ ਪੁਲਿਸ ਨੂੰ ਇਤਲਾਹ ਦਿੱਤੀ ਕਿ ਜਿਹੜੇ ਮੇਰੇ ਪੈਸੇ ਆ ਇਸ ਤਰ੍ਹਾਂ ਮੇਰੇ ਨਾਲ ਵੱਜ ਗਈ ਹਨਾ,
ਹਾਂ ਮੈਂ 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 ਕਢਾ ਲਏ ਤੇ ਮੇਰੇ ਖੋਹ ਲਏ
ਖੋਹ ਲਏ, ਭੰਮਲ ਪੂਛ ਪੈ ਗਈ। ਪੁਲਿਸ ਨੇ ਆਖਿਆ ਵੀ ਇੱਕ ਸਾਬਕਾ ਫੌਜੀ ਹੈ, ਇਹਦੇ ਨਾਲ ਐ ਠੱਗੀ ਵੱਜ ਗਈ ਜਾਂ ਲੋਕ ਕੇ ਭੱਜ ਗਏ, ਲਟੇਰੇ ਭੱਜ ਗਏ, ਖੋਹ ਭੱਜ ਗਏ। ਉਹਨਾਂ ਨੇ ਫਿਰ ਬਰੀਕੀ ਨਾਲ ਜਾਂਚ ਕਰੀ, ਉਹਦੀ ਫੜਿਆ ਗਿਆ। ਇਸ ਤੋਂ ਪਹਿਲਾਂ ਸ਼ਾਇਦ ਇੱਕ ਤੁਸੀਂ ਸੋਸ਼ਲ ਮੀਡੀਆ ਤੇ ਅੱਜ ਤੋਂ ਛੇ ਮਹੀਨੇ ਪੁਰਾਣੀ ਵੀਡੀਓ ਸੀ ਚੱਲ ਰਹੀ ਸੀ ਕਿ ਜਿਹੜੀ ਕੁੜੀ ਨੇ ਗੱਪ ਮਾਰਿਆ ਸੀ ਮੈਨੂੰ ਲਟੇਰੇ ਪੈ ਗਏ, ਉਹਨੇ ਵੀ ਗੱਪ ਮਾਰਿਆ ਸੀ, ਉਹ ਵੀ ਫੜੀ ਗਈ। ਪਰ ਇਹਨਾਂ ਲੋਕਾਂ ਦੇ ਮਨ 'ਚ ਭੁਲੇਖਾ ਵੀ ਇਹ ਗੱਪ ਮਾਰਨ ਦੇ ਨਾਲ ਖਣੀ ਸੱਚ ਹੋ ਜੂ। ਘਰ ਦੇ ਜਿਹੜੇ ਪੈਸਾ ਦੱਸ ਰਹੇ ਘਰੇ ਉਹਨਾਂ ਤੋਂ ਛਪਾਉਂਦਾ ਸੀ, ਇੱਕ ਗੱਪ ਮਾਰ ਕੇ ਡਰਾਮਾ ਕਰਦਾ ਸੀ, ਪਰਿਵਾਰ ਤੋਂ ਛਪਾਉਣਾ ਚਾਹੁੰਦਾ ਸੀ ਉਹ ਡਰਾਮਾ ਮਾਰ ਕੇ ਵੀ ਘਰੇ ਨਾ ਮੇਰੇ ਪਤਾ ਲੱਗ ਜੇ, ਮੈਂ ਪੂਰੀ ਉਵੇਂ ਕਹਾਣੀ ਬਣਾ ਲਾਂ। ਹਾਂ, ਪਰ ਉਹ ਬਣੀ ਨਹੀਂ ਉਹ ਤੋਂ।
ਯਾਰ ਮੇਰੇ ਨਾਲ ਤਾਂ ਠੱਗੀ ਵੱਜ ਗਈ ਹੈ ਨਾ, ਤੇ ਪਰ ਜੋ ਖੁੱਲਣ ਤੇ ਆਈ ਪਰਤ ਤੇ ਸਾਰੀ ਖੁੱਲ ਗਈ। ਤੇ ਪਰ ਹੁਣ ਦੇਖੋ ਉਹਨੂੰ ਕਿੰਨਾ ਪਛਤਾਵਾ ਹੋਊਗਾ ਜਿਹੜੇ ਬੰਦੇ ਦਾ ਚਾਰ ਸਾਲਾਂ ਦੇ ਵਿੱਚ ਹੀ ਡੇਢ ਕਰੋੜ ਰੁਪਇਆ ਚਲਾ ਗਿਆ। ਆਪਾਂ ਨੂੰ ਸੋਚ ਕੇ ਆਪਣੇ ਜੀਅ ਨੂੰ ਕੁਝ ਹੋ ਰਿਹਾ ਵੀ ਯਾਰ ਬੰਦੇ ਨੇ ਸਵਾਦ ਸਵਾਦ ਦੇ ਵਿੱਚ ਹੀ ਹਨਾ, ਸਵਾਦ ਹੀ ਹੈ, ਇੱਕ ਵਾਰੀ ਬੰਦਾ ਸਵਾਦ ਹੀ ਲੈਂਦਾ, ਇੱਕ ਲਾਲਚ ਸਮਝ ਲਓ, ਸਵਾਦ ਸਮਝ ਲਓ, ਪਹਿਲਾਂ ਸਵਾਦ 'ਚ ਲੱਗਦਾ, ਮੁੜ ਕੇ ਲਾਲਚ ਹੋ ਜਾਂਦਾ। ਜੇ ਹਾਰ ਜਾਂਦਾ ਤਾਂ ਫਿਰ ਇਹ ਹੋ ਜਾਂਦਾ ਪੂਰੇ ਕਰ ਲਾਂ, ਜੇ ਜਿੱਤ ਜਾਂਦਾ ਫਿਰ ਇਹ ਹੁੰਦਾ ਵੀ ਦੁੱਗਣੇ ਕਰ ਲਾਂ, ਡੂਢੇ ਕਰ ਲਾਂ, ਤਿੱਗਣੇ ਕਰ ਲਾਂ। ਫਿਰ ਉਹ ਚੱਕਰ ਦੇ ਵਿੱਚ ਜਿਹੜਾ ਸੀ ਘਰ ਬਰਬਾਦ ਕਰ ਲਿਆ ਬੰਦੇ ਨੇ। ਮੈਂ ਤਾਂ ਕਹਿੰਦਾ ਤੁਹਾਡੇ ਚੈਨਲ ਦੇ ਜ਼ਰੀਏ ਮੈਂ ਇਹੀ ਬੇਨਤੀ ਕਰਨੀ ਚਾਹੂੰਗਾ, ਜਿੱਥੋਂ ਤੱਕ ਸਾਡੀ ਆਪਣੀ ਗੱਲਬਾਤ ਸੁਣ ਰਹੇ ਆ, ਵੀ ਇਹਨਾਂ ਚੱਕਰਾਂ 'ਚ ਨਾ ਪਾਓ। ਖਾਸ ਕਰ ਜਿਹੜਾ ਆਨਲਾਈਨ ਜੂਆ ਹੈ ਨਾ, ਉਹ ਚੱਕਰ 'ਚ ਤਾਂ ਬਿਲਕੁਲ ਕੋਈ ਨਾ ਪਵੇ, ਕਿਉਂਕਿ ਇਹਦੇ ਵਿੱਚ ਆਪਾਂ ਮੈਂ ਤਾਂ ਬਹੁਤ ਘਰ ਬਰਬਾਦ ਹੁੰਦੇ ਵੇਖਿਆ ਲੋਕਾਂ ਨੇ, ਜਿਨ੍ਹਾਂ ਲੋਕਾਂ ਨੇ ਕਰੋੜਾਂ ਦੀਆਂ ਪ੍ਰਾਪਰਟੀਆਂ ਖੜੀਆਂ ਕੀਤੀਆਂ ਨਾ ਜੀ, ਇੱਕ ਇੱਕ ਦਾਅ ਦੇ ਵਿੱਚ ਹੀ ਉਹ ਚਲੀਆਂ ਗਈਆਂ। ਕੁਲਦੀਪ ਮਾਣਕ ਸਾਹਿਬ ਦੀ ਗੱਲ ਕਰ ਲਓ, ਹੁਣ ਜਿਹੜੇ ਅਸਲ ਚੀਜ਼ਾਂ ਨਿਕਲ ਕੇ ਆਉਂਦੀਆਂ, ਦੇਖੋ ਸਾਰੀ ਉਮਰ ਕਮਾਇਆ ਕੁਲਦੀਪ ਮਾਣਕ ਸਾਹਿਬ ਨੇ, ਤੇ ਕਹਿੰਦੇ ਉਹਨਾਂ ਦੇ ਬੇਟੇ ਨੇ ਵੀ ਆਨਲਾਈਨ ਜੂਆ ਹੀ ਖੇਡਿਆ ਸੀ, ਜਿਹਦੇ ਵਿੱਚ ਸਾਰੀ ਪ੍ਰਾਪਰਟੀ ਚਲੀ ਗਈ ਤੇ ਲਾਸਟ ਦੇ ਵਿੱਚ ਮਾਣਕ ਸਾਹਿਬ ਹਸਪਤਾਲ ਦੇ ਵਿੱਚ ਪਏ ਸੀ ਤੇ ਕੋਈ ਇਲਾਜ ਕਰਾਉਣ ਵਾਲਾ ਹੈ ਨਹੀਂ ਸੀ।
ਹੂੰ ਹੂੰ
ਠੀਕ ਹੈ, ਉਹ ਤਾਂ ਜਿਉਂਦੇ ਰਹਿਣ, ਚਲੋ ਚੇਲੇ ਬਾਲ ਕੇ ਜੈਜੀ ਬੀ ਵਰਗੇ ਜਾਂ ਹੋਰ ਜਿਹੜੇ ਵੀ ਹੈਗੇ ਹਨਾ, ਵੀ ਕਾਫੀ ਨਾਂ ਆਉਂਦੇ ਨਿਕਲ ਕੇ, ਜਿਹੜੇ ਹਾਲੇ ਵੀ ਪਰਿਵਾਰ ਨੂੰ ਚਲੋ ਸੰਭਾਲਦੇ ਆ, ਜਾਂ ਉਹ ਲੋਕ ਜਿਹੜੇ ਮਾਣਕ ਸਾਹਿਬ ਦੀ ਗਾਇਕੀ ਦੀ ਕਦਰ ਕਰਦੇ ਆ ਤੇ ਉਹ ਪਰਿਵਾਰ ਦੀ ਮਦਦ ਹੈਲਪ ਕਰਦੇ ਆ। ਪਰ ਇੱਕ ਚੀਜ਼ ਦੇਖੋ ਕਿ ਅਰਬਾਪਤੀ ਅੱਜ ਨੂੰ ਮਾਣਕ ਸਾਹਿਬ ਹੋਣੇ ਚਾਹੀਦੇ ਸੀ। ਦਿਨ ਦੇ ਵਿੱਚ ਤਿੰਨ ਤਿੰਨ ਖਾੜੇ ਜਿਹੜੇ ਕਦੋਂ ਤੋਂ ਲੈ ਕੇ ਆਪਾਂ ਛੋਟੇ ਛੋਟੇ ਹੁੰਦੇ ਜਿਉਂਦੇ ਸੁਣਦੇ ਮਾਣਕ ਨੂੰ, ਤੇ ਹੁਣ ਤੱਕ ਇੱਥੋਂ ਤੱਕ ਪਹੁੰਚ ਗਏ ਸੀ। ਮੈਂ ਕਹਿੰਦਾ ਵੀ ਇਹ ਆਨਲਾਈਨ ਜਿਹੜਾ ਸੱਟਾ ਨਾ ਜੀ, ਜੂਆ ਹੈ ਜਿਹੜਾ, ਇਹ ਬਰਬਾਦੀ ਦਾ ਘਰ ਹੈ। ਜੇ ਕੋਈ ਹੁਣ ਵੀ ਖੇਡਦਾ ਨਾ ਤਾਂ ਕੋਸ਼ਿਸ਼ ਕਰੇ ਉਹ, ਇਹਦੇ ਨਾਲ ਤਾਂ ਸ਼ੇਅਰ ਬਾਜ਼ਾਰ ਚ ਲਾ ਲਓ, ਕਿਸੇ ਨੂੰ ਪੁੱਛ ਦੱਸ ਕੇ ਸ਼ੇਅਰ ਬਾਜ਼ਾਰ ਚ ਲਾ ਲਓ। ਜੇ ਤੁਹਾਨੂੰ ਲੱਗਦਾ ਕਿ ਨਹੀਂ ਨਫਾ ਹੋ ਰਿਹਾ, ਅਗਲੀ ਵਾਰ ਹਟ ਜਾਓ, ਪਰ ਹਟਦਾ ਨਹੀਂ ਨਾ ਬੰਦਾ, ਸ਼ੇਅਰ ਬਾਜ਼ਾਰ ਵੀ ਜੂਆ ਬਣ ਜਾਂਦਾ।
ਹੈ ਤਾਂ ਜੂਆ। ਮੈਂ ਗੱਲ ਇੱਥੇ ਕਰੂੰਗਾ ਵੀ ਪਰਿਵਾਰ ਦੀਆਂ ਕਿੰਨੀਆਂ ਉਮੀਦਾਂ ਸੀ। ਘਰੇ ਇੱਕ ਲੜਕੀ ਦਾ ਵਿਆਹ ਕਰਨ ਵਾਲਾ ਸੀ, ਉਹਨੇ ਕਿਹਾ ਵੀ ਫੌਜੀ ਸਾਹਿਬ ਆਉਣਗੇ, ਪੈਸੇ ਮਿਲਣਗੇ, ਲੜਕੀ ਦਾ ਬੜੀ ਧੂਮ-ਧਾਮ ਨਾਲ ਵਿਆਹ ਕਰਾਂਗੇ, ਮਕਾਨ ਪਾਵਾਂਗੇ, ਕਿਸੇ ਦਾ ਲੈਣਾ ਦੇਣਾ ਫੜਿਆ ਹੋਣਾ ਉਹ ਦੇਵਾਂਗੇ। ਪਰ ਜਿਹੜੀਆਂ ਅਮ, ਅਮ, ਪਰਿਵਾਰ ਦੀਆਂ ਉਮੀਦਾਂ ਸੀ ਉਹ ਤੇ ਤਾਂ ਪਾਣੀ ਫਿਰ ਗਿਆ ਨਾ।
ਹਾਂ, ਬੰਦੇ ਦੇ
ਉਹ ਤੇ ਪਾਣੀ ਫਿਰ ਗਿਆ ਨਾ ਪਰਿਵਾਰ ਦੀਆਂ ਉਮੀਦਾਂ ਤੇ ਅੱਜ।
ਉਹੀ ਉਹੀ ਦੋ ਗੱਲਾਂ ਜੀ, ਵੀ ਬੰਦੇ ਦਾ ਜਾਂ ਤਾਂ ਇੰਟਰਸਟ ਸਵਾਦ ਸੀਗਾ ਜੂਏ ਦਾ, ਜਾਂ ਉਹਦਾ ਲਾਲਚ ਸੀ ਵੀ ਯਾਰ ਜੇ ਮੈਂ ਘਰੇ ਪੰਦਰਾਂ ਲੱਖ ਲੈ ਕੇ ਜਾਣਾ ਨਾ ਜਦੋਂ ਪੈਨਸ਼ਨ ਹੋਣਾ, ਤੇ ਉਦੋਂ ਨੂੰ ਮੈਂ ਕਿਉਂ ਨਾ ਕਰੋੜ ਦੋ ਕਰੋੜ ਲੈ ਕੇ ਵੜਾਂ। ਉਹੀ ਗੱਲ ਵੀ ਇੱਕ ਵਾਰੀ ਦਿਖਾਤਾ ਹੋਊਗਾ ਲੱਖ ਪੰਜਾਹ ਹਜ਼ਾਰ ਦੇ ਕੇ ਵਹਿਲਾ ਤੈਨੂੰ ਦੇਤਾ, ਤੇ ਮੁੜ ਕੇ ਜਿਹੜਾ ਸੀ ਮੁੜ ਕੇ ਬਰਬਾਦੀ ਦਾ ਮੁੱਢ ਵੱਜ ਗਿਆ। ਹੁਣ ਦੇਖੋ ਬੰਦੇ ਨੇ ਇੰਨਾ ਟਾਈਮ ਜਿਹੜਾ ਉਹ ਉੱਥੇ ਬਿਤਾ ਲਿਆ, ਪਰਿਵਾਰ ਤੋਂ ਪਾਸੇ ਬਿਤਾ ਲਿਆ, ਤੇ ਹਾਲਾਤ ਉਹੀ ਰਹਿਣਗੇ ਵੀ ਜਿਵੇਂ ਇੱਕ ਸਧਾਰਨ ਮੁਲਾਜ਼ਮ ਕਿਸੇ ਪ੍ਰਾਈਵੇਟ ਫਰਮ ਕੋਲੇ ਜੌਬ ਕਰ ਰਿਹਾ ਹੁੰਦਾ ਨਾ, ਉਹੀ ਹਾਲਾਤ ਰਹਿਣਗੇ। ਨਾ ਧੂਮ-ਧਾਮ ਨਾਲ ਵਿਆਹ ਹੋਣੇ ਆ, ਨਾ ਸਾਰੀ ਉਮਰ ਜਿਹੜਾ ਪਛਤਾਵਾ ਦਿਮਾਗ ਚੋਂ ਨਿਕਲਣਾ। ਇੱਕ ਉਹ ਕਹਿੰਦੇ ਇੱਕ ਇਹੋ ਜਿਹਾ ਰੋਗ ਹੁੰਦਾ ਵੀ ਨਾ ਤਾਂ ਬੰਦਾ ਮਰਦਾ ਨਾ ਜਿਉਂਦਾ, ਬੰਦਾ ਸਾਰੀ ਉਮਰ ਪਛਤਾਈ ਜਾਂਦਾ। ਇਹ ਚੀਜ਼ਾਂ ਜਿਹੜੇ ਇਹੋ ਜਿਹੇ ਘਾਟੇ ਆ ਨਾ, ਜਿਹੜੇ ਬੰਦੇ ਦੀ ਆਪਦੀ ਗਲਤੀ ਕਾਰਨ ਪੈਂਦੇ ਆ, ਇਹ ਰੋਗ ਹੁੰਦੇ ਆ ਬਹੁਤ ਵੱਡੇ। ਹੁਣ ਇਹ ਟੈਨਸ਼ਨ ਜਿਹੜੀ ਆ ਉਹ ਸਾਰੀ ਉਮਰ ਉਹਦੇ ਦਿਮਾਗ ਚੋਂ ਨਹੀਂ ਨਿਕਲ ਸਕਦੀ। ਕਹਿੰਦੇ ਜਦੋਂ ਬੰਦਾ ਟੈਨਸ਼ਨ 'ਚ ਹੁੰਦਾ ਨਾ, ਫਿਰ ਬੰਦਾ, ਬਹੁਤ ਸਾਰੇ ਲੋਕ ਜਿਹੜੇ ਨਸ਼ਾ ਕਰਨ ਲੱਗ ਪੈਂਦੇ ਆ। ਹੋ ਸਕਦਾ ਇਹ ਤੋਂ ਗਾਂਹ ਵਾਲੀ ਜ਼ਿੰਦਗੀ ਉਹ ਪਤਾ ਨਹੀਂ ਸ਼ਰਾਬ ਪੀਵੇ, ਉਹ ਕੋਈ ਹੋਰ ਨਸ਼ਾ ਕਰੇ ਜਾਂ ਕੀ ਕਰੇ। ਮਤਲਬ ਉਹਨੇ ਆਪਦੇ ਲਾਲਚ ਜਾਂ ਆਪਦੇ ਸ਼ੌਂਕ ਦੇ ਵਿੱਚ ਆਪਦੀ ਬਰਬਾਦੀ ਦਾ, ਇੱਕ ਚੰਗਾ ਵੈਲ ਸੈਟਲਡ ਸਰਕਾਰੀ ਮੁਲਾਜ਼ਮ ਹੁੰਦਿਆਂ ਹੋਇਆਂ ਵੀ ਨਾ, ਉਹਨੇ ਆਪਦੇ ਘਰ ਦਾ ਤੇ ਆਪਦੀ ਬਰਬਾਦੀ ਦਾ ਮੋਢਾ ਆਪੇ ਬੰਨ ਲਿਆ ਜੀ।
ਆਪਦੀ ਜ਼ਿੰਦਗੀ ਤਾਂ ਉਹਨੇ ਖਰਾਬ ਕਰ ਲਈ ਕਰ ਲਈ, ਬੱਚਿਆਂ ਦੀ ਵੀ ਕਰਤੀ, ਘਰ ਦੇ ਪਰਿਵਾਰ ਦੀ ਜੀਆਂ ਦੀ ਵੀ ਕਰਤੀ, ਸਾਰਿਆਂ ਦੀ। ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ, ਕਿਸੇ ਤੋਂ ਫੜੇ ਹੋਣਗੇ ਕਿ ਫੌਜੀ ਸਾਹਿਬ ਸਾਡਾ ਆਊਗਾ ਤੁਹਾਨੂੰ ਮੋੜ ਦਾਂਗੇ, ਜਾਂ ਘਰੇ ਗੱਪ ਮਾਰਦਾ ਹੋਊਗਾ, ਘਰ ਦੇ ਕਹਿੰਦੇ ਹੋਣਗੇ ਫੌਜੀ ਸਾਹਿਬ ਤਨਖਾਹ ਕਿਉਂ ਨਹੀਂ ਆ ਰਹੀ ਤੁਹਾਡੀ, ਘੱਟ ਕਿਉਂ ਆ ਰਹੇ ਆ ਪੈਸੇ? ਉਹ ਕਹਿੰਦਾ ਹੋਊਗਾ ਮੈਂ ਜਮ੍ਹਾਂ ਕਰਾਈ ਹੈ ਨਾ, ਜਦੋਂ ਮੈਂ ਪੈਨਸ਼ਨ ਆਊਂਗਾ, ਰਿਟਾਇਰਮੈਂਟ ਆਊਂਗਾ, ਉਦੋਂ ਸਾਰੇ ਇਕੱਠੇ ਲੈ ਕੇ ਆਊਂਗਾ। ਤੇ ਜਦੋਂ ਇਕੱਠੇ ਹੋਏ ਤੇ ਉਹਦੇ ਇੱਕ ਤਿੰਨ ਰੁਪਏ ਖਣੀ ਸਾਢੇ ਤਿੰਨ ਰੁਪਏ ਉਹਦੇ ਖਾਤੇ ਚੋਂ ਨਿਕਲੇ।
ਹਾਂ, ਇੱਕ ਸੌ ਤਿੰਨ ਜਾਂ ਜੋ ਵੀ ਰਾਉਂਡ ਫਿਗਰ ਜੋ ਵੀ ਸੀਗਾ। ਅਸਲ 'ਚ ਇਹ ਹੁੰਦਾ ਤਾਰਾ ਜੀ ਵੀ ਜਦੋਂ ਬੰਦਾ ਪਰਿਵਾਰ ਤੋਂ, ਪਹਿਲੀ ਗੱਲ ਤਾਂ ਜਦੋਂ ਬੰਦਾ ਇੱਕ ਗਵਰਨਮੈਂਟ ਜੌਬ ਕਰ ਰਿਹਾ, ਦੂਜੇ ਨੰਬਰ ਤੇ ਜੌਬ ਵੀ ਉਹ ਕਰ ਰਿਹਾ ਵੀ ਜਿੱਥੇ ਉਹਨੇ ਸਾਲ ਦੇ ਵਿੱਚ ਇੱਕ ਵਾਰੀ ਜਾਂ ਦੋ ਵਾਰੀ ਛੁੱਟੀ ਆਉਣਾ, ਉਹਨੇ ਪਰਿਵਾਰ ਤੋਂ ਦੂਰ ਹੀ ਰਹਿਣਾ। ਉਹ ਪਰਿਵਾਰ ਦਾ ਯਕੀਨ ਵਿਸ਼ਵਾਸ ਬਣਿਆ ਹੁੰਦਾ ਵੀ ਇੱਥੇ ਰਹਿ ਕੇ, ਜੇ ਫੌਜ ਦੇ ਵਿੱਚ ਆ, ਆਰਮੀ ਦੇ ਵਿੱਚ ਆ, ਬਾਰਡਰ ਤੇ ਹੈ, ਇੱਥੇ ਰਹਿ ਕੇ ਕੋਈ ਇਹੋ ਜਿਹਾ ਕੰਮ ਤਾਂ ਉਹ ਕਰ ਨਹੀਂ ਸਕਦਾ ਵੀ ਪੈਸਾ ਖਰਾਬ ਕਰ ਦੂ। ਹੁਣ ਕਿਹੜੇ ਤਰੀਕੇ ਪਰਿਵਾਰ ਦੇ ਵਿੱਚ ਉਹਨੇ ਵਿਸ਼ਵਾਸ ਬਣਾ ਕੇ ਰੱਖਿਆ ਹੋਊ, ਕਿਹੜੇ 'ਚ ਨਹੀਂ ਬਣਾ ਕੇ ਰੱਖਿਆ। ਜਦੋਂ ਉਹਨੂੰ ਪਤਾ ਲੱਗਿਆ ਕਿ ਰਿਟਾਇਰਮੈਂਟ ਹੋ ਗਈ, ਹੁਣ ਘਰੇ ਜਾਣਾ, ਉਦੋਂ ਫਿਰ ਉਹ ਆਨੇ ਬਹਾਨੇ ਘੜਨੇ ਪਏ ਉਹਨੂੰ ਵੀ ਕੋਈ ਨਾ ਕੋਈ ਹੁਣ ਰਾਹ ਉਹ ਕੱਢੋ ਜਿਹਦੇ ਨਾਲ ਮੈਂ ਘਰਦਿਆਂ ਨੂੰ ਘੱਟੋ ਘੱਟ ਗੁੰਮਰਾਹ ਕਰ ਸਕਾਂ।
ਕਿੱਡੀ ਮਾੜੀ ਗੱਲ ਹੈ ਕਿ ਪਰਿਵਾਰ ਨੂੰ ਗੁੰਮਰਾਹ ਕਰਨ ਬਾਰੇ ਆਪਦੇ ਨੂੰ ਸੋਚਣਾ ਵੀ ਯਾਰ ਮੈਂ ਜ਼ਿੰਦਗੀ ਬਾਕੀ ਰਹਿੰਦੀ ਜ਼ਿੰਦਗੀ ਵਾਸਤੇ ਇੱਕੋ ਇੱਕੋ ਝਟਕੇ 'ਚ ਗੁੰਮਰਾਹ ਕਰ ਦਿਆਂ ਵੀ ਯਾਰ ਪੈਸੇ ਤਾਂ ਆਏ ਸੀਗੇ ਤੇ ਪਰ ਇਸ ਤਰੀਕੇ ਕਰਕੇ ਲੁੱਟੇ ਗਏ ਮੇਰੇ ਤਾਂ, ਜਦੋਂ ਕਿ ਲੁੱਟੇ ਨਹੀਂ ਗਏ, ਉਹਨੇ ਹੱਥੀਂ ਲੁਟਾਏ। ਹਾਂ, ਮੈਂ ਬਸ ਇਹੀ ਬੇਨਤੀ ਕਰੂੰਗਾ ਜੀ, ਦੇਖੋ ਬਰਬਾਦੀ ਹੈ ਨਾ ਚੀਜ਼ਾਂ ਦੇ ਵਿੱਚ, ਜਿੰਨਾ ਬਚਿਆ ਜਾਵੇ ਉਹਨਾਂ ਲੋਕਾਂ ਨੂੰ ਬਚਣ ਦੀ ਲੋੜ ਹੈ ਜੀ।
ਜਿਹੜਾ ਕਹਿੰਦੇ ਸੱਚ ਆ ਉਹ ਸੱਚ ਹੀ ਰਹਿੰਦਾ, ਝੂਠ ਝੂਠ ਹੀ ਰਹਿੰਦਾ। ਉਹਨੇ ਝੂਠ ਮਾਰਨ ਦੀ ਕੋਸ਼ਿਸ਼ ਕਰੀ, ਬਥੇਰੇ ਪਰਦੇ ਪਾਏ, ਘਰਦਿਆਂ ਨੂੰ ਪਤਾ ਨਾ ਲੱਗ ਜੇ, ਜਿਹੜਾ ਝੂਠ ਸੀ ਉਹ ਸਾਹਮਣੇ ਆ ਹੀ ਗਿਆ।
ਹੁਣ ਦੇਖੋ ਜੀ, ਇਹਦੇ ਵਿੱਚ ਜੂਏ ਦੇ ਨਾਲ ਇੱਕ ਬਹੁਤ ਵੱਡਾ ਇਤਿਹਾਸ ਵੀ ਜੁੜਿਆ ਹੋਇਆ, ਠੀਕ ਹੈ। ਕੁਝ ਲੋਕ ਚਲੋ ਇਤਿਹਾਸ ਹੀ ਹੈ, ਕੌਰਵਾਂ ਤੇ ਪਾਂਡਵਾਂ ਦਾ ਯੁੱਧ ਹੋਇਆ ਮਹਾਭਾਰਤ, ਤੇ ਕਹਿੰਦੇ ਵੀ ਉਹ ਦੇਖੋ ਵੀ ਇੱਕ ਉਹਦੇ ਪਿੱਛੇ ਜਿਹੜੀ ਆ ਨਾ ਕੁਰੂਕਸ਼ੇਤਰ ਦੀ ਧਰਤੀ ਅੱਜ ਵੀ ਲਾਲ ਹੈ, ਇੰਨਾ ਖੂਨ ਡੁੱਲਿਆ ਕਹਿੰਦੇ। ਆਮ ਕਹਾਵਤ ਹੈ ਨਾ ਇਹ ਵੀ ਅੱਜ ਤੱਕ ਵੀ ਧਰਤੀ ਜਿਹੜੀ ਆ ਉਹ ਕੁਰੂਕਸ਼ੇਤਰ ਦੀ ਲਾਲ ਹੈ ਖੂਨ ਦੇ ਨਾਲ। ਸੀ ਕੀ? ਜੂਆ ਸੀ, ਠੀਕ ਹੈ। ਜੂਆ ਖੇਡੇ, ਜੂਏ ਦੇ ਵਿੱਚ ਜਿਹੜਾ ਸੀਗਾ ਆਪਦੇ ਚਾਚੇ ਤਾਇਆਂ ਦੇ ਸਕੇ ਭਰਾਵਾਂ ਦੇ ਵਿੱਚ ਇਹੋ ਜਿਹੀ ਦੁਸ਼ਮਣੀ ਪਈ ਵੀ ਜਿਹੜੇ ਯੁਧਿਸ਼ਠਰ ਵਰਗੇ ਸੀਗੇ, ਆਪਾਂ ਅਰਜਨ ਵਰਗੇ ਸੀ, ਹਨਾ, ਪੰਜ ਪਾਂਡਵ ਸੀਗੇ, ਤੇ ਦੂਸਰਿਆਂ ਨੂੰ ਆਪਣਾ ਆਪਦੇ ਭਰਾਵਾਂ ਨੂੰ ਜੂਆ ਐਡੀ ਮਾੜੀ ਚੀਜ਼ ਹੈ ਵੀ ਉਹਨਾਂ ਦੀ ਜਨਾਨੀ ਜਿੱਤ ਕੇ ਤੇ ਮੁੜ ਕੇ ਤੇ ਉਹਨੂੰ ਜਿਹੜਾ ਸੀਗਾ ਵੀ ਉਹਦੇ ਉਹਦੇ ਵਿੱਚ ਉਹਨਾਂ ਨੇ ਉਹਨੂੰ ਨੰਗੀ ਕਰਨ ਦੀ ਕੋਸ਼ਿਸ਼ ਕੀਤੀ। ਬਹੁਤ ਸਾਰੇ ਆਪਾਂ ਇਹ ਹੋਰ ਵੀ ਚੀਜ਼ਾਂ ਸੁਣੀਆਂ ਵੀ ਜਿਹਦੇ ਵਿੱਚ ਲੋਕ ਹੋਰ ਸਟੇਟਾਂ 'ਚ, ਆਪਣੇ ਨਹੀਂ ਪੰਜਾਬ 'ਚ ਨਹੀਂ ਹੁੰਦਾ, ਹੋਰ ਸਟੇਟਾਂ ਦੇ ਵਿੱਚ ਵੀ ਲੋਕ ਨਾ ਇਹ ਚੀਜ਼ ਕਰਦੇ ਆ ਵੀ ਆਮ ਹੀ ਜਨਾਨੀਆਂ ਔਰਤਾਂ ਜਿਹੜੀਆਂ ਨਾ ਜੂਏ 'ਚ ਇੱਥੋਂ ਤੱਕ ਵੀ ਸਾਰਾ ਸਾਰਾ ਕੁਝ ਹਾਰਨ ਤੋਂ ਬਾਅਦ ਨਾ ਜਨਾਨੀਆਂ ਜਾਂ ਘਰ ਵੀ ਹਾਰ ਜਾਂਦੇ ਆ, ਠੀਕ ਹੈ।
ਦੇਖੋ ਲੋਕਾਂ ਨੂੰ ਸੇਧ ਦੇਣ ਖਾਤਰ ਕਿੰਨੀਆਂ ਪਿਕਚਰਾਂ ਬਣੀਆਂ, ਕਿੰਨੇ ਨਾਟਕ ਆਉਂਦੇ ਆ ਜੂਏ ਤੇ, ਆਮ ਲੋਕ ਪਿਕਚਰਾਂ ਵੀ ਵੇਂਹਦੇ ਆ, ਲੋਕਾਂ ਨੂੰ ਸਮਝਾਉਂਦੇ, ਲੋਕ ਫੇਰ ਵੀ ਨਹੀਂ ਸਮਝਦੇ।
ਹੂੰ ਪਰ ਸਮਝਣ ਹੁਣ ਦੇਖੋ ਜੀ, ਫੌਜੀ ਨਾਲ ਹੋ ਗਈ, ਜਿਹਨੂੰ ਪਤਾ ਇਸ ਗੱਲ ਦਾ ਕਿ ਹੋ ਗਈ ਯਾਰ ਠੀਕ ਹੈ ਵੀ ਵਾਕਈ ਆਨਲਾਈਨ ਜੂਆ ਜਿਹੜਾ ਵੀ ਇਹ ਤੋਂ ਵੱਡਾ ਫਰਾਡ, ਇਹ ਤੋਂ ਵੱਡੀ ਠੱਗੀ ਕੋਈ ਨਹੀਂ। ਜਿਹਨੇ ਸਮਝਣਾ ਉਹਨੇ ਸਮਝ ਜਾਣਾ, ਜਿਹੜੇ ਲਾਈ ਜਾਂਦੇ ਆ ਉਹਨਾਂ ਨੇ ਕਹਿਣਾ ਫੌਜੀ ਨੂੰ ਲਾਉਣਾ ਨਹੀਂ ਆਇਆ ਹੋਣਾਗਾ, ਫੌਜੀ ਨੂੰ ਖੇਡਣਾ ਨਹੀਂ ਆਇਆ ਹੋਣਾਗਾ, ਮੈਂ ਤਾਂ ਜਿੱਤ ਹੀ ਲਊਂਗਾ। ਹੁਣ ਹੀ ਉਹਨਾਂ ਦੀ ਵੀ ਬਰਬਾਦੀ ਹੈ, ਕਿਉਂਕਿ ਜਿਹੜੇ ਬੰਦੇ ਏਡੇ ਏਡੇ ਮਾਸਟਰਮਾਈਂਡ ਬੈਠੇ ਆ ਨਾ, ਉਹਨਾਂ ਬੰਦੇ ਨੇ ਪੈਸਾ ਛੱਡਣਾ ਨਹੀਂਗਾ, ਦੇਣਾ ਨਹੀਂ ਉਹਨਾਂ ਨੇ, ਉਹਨਾਂ ਨੇ ਤਾਂ ਲੁੱਟਣਾ ਹੈ, ਖੋਹਣਾ ਉਹਨਾਂ ਨੇ, ਬਚਣ ਦੀ ਲੋੜ ਹੈ ਜੀ। ਜੀ
ਉਹ ਕਹਿੰਦੇ ਵੀ ਇੱਕ ਘਰ ਨੂੰ ਦਿੰਦਾ ਤੇ ਨੜਿਨਵੇਂ ਘਰ ਲੈਂਦਾ, ਉਹ ਨੜਿਨਵੇਂ ਬੰਦਿਆਂ ਤੋਂ ਲੈਂਦਾ ਉਹ, ਤੇ ਦਿੰਦਾ ਤਾਂ ਇੱਕ ਨੂੰ ਹੀ ਆ।
ਬਿਲਕੁਲ, ਹਾਂ ਉਹੀ ਹੈ ਨਾ, ਦੇਖੋ ਉਹ ਇੱਕ ਕੈਲਕੂਲੇਸ਼ਨ ਹੁੰਦੀ ਹੈ।
ਬਸ।
ਅਸੀਂ ਇਸ ਵਿਸ਼ੇ ਤੇ ਵੀ ਨਾ ਕਾਫੀ ਮਤਲਬ ਪਹਿਲਾਂ ਦੀ ਗੱਲ ਹੈ ਬੈਠੇ ਸੀ ਤੇ ਗੱਲਬਾਤ ਚੱਲਦੀ ਸੀਗੀ ਇਸੇ ਵਿਸ਼ੇ ਤੇ ਵੀ ਯਾਰ ਸੱਟੇ ਵਾਲਿਆਂ ਦਾ ਕੀ ਹਿਸਾਬ ਕਿਤਾਬ ਹੁੰਦਾ ਹੋਊਗਾ। ਉਹ ਕਹਿੰਦੇ ਵੀ ਸੱਟੇ ਵਾਲਿਆਂ ਦਾ ਹਿਸਾਬ ਕਿਤਾਬ ਸੌ ਘਰ ਦੇ ਵਿੱਚ ਪੈਸੇ ਲੱਗ ਗਏ, ਠੀਕ ਹੈ। ਉਹਨਾਂ ਨੇ ਇਹ ਵੇਖਣਾ ਵੀ ਸੱਟਾ ਕਿੰਨਾ ਤੇ ਲੱਗਿਆ ਤੇ ਅੱਖਰ ਕਿੰਨਾ ਤੇ ਲੱਗਿਆ, ਉਹਦੀ ਕੈਲਕੂਲੇਸ਼ਨ ਕਰਨੀ ਹੈ। ਜਿਹੜੇ ਅੱਖਰ ਤੇ ਜਿਹੜੇ ਸੱਟੇ ਸੱਟੇ ਵਾਲੇ ਘਰ ਤੇ ਸਭ ਤੋਂ ਘੱਟ ਪੈਸਾ ਲੱਗਿਆ ਉਹਨਾਂ ਨੂੰ ਦੇ ਦੇਣੇ ਆ, ਬਾਕੀਆਂ ਦੇ ਵਿੱਚ ਉਹਨਾਂ ਦਾ ਪ੍ਰੋਫਿਟ ਹੁੰਦਾ। ਹੁਣ ਨੜਿਨਵੇਂ ਉਹਦੇ ਆਪਦੇ ਹੱਥ 'ਚ ਹੈ, ਇੱਕ ਦੂਜੇ ਬੰਦੇ ਦੇ ਹੱਥ ਦੇ ਵਿੱਚ ਹੈ। ਉਹ ਜਿੱਥੋਂ ਕਿਤੇ ਇੱਕ ਨੰਬਰ ਜਿੱਥੋਂ ਸਭ ਤੋਂ ਘੱਟ ਲੋ ਪੇਮੈਂਟ ਲੱਗੀ ਵੀ ਹੈ, ਉਹ ਉਹਨਾਂ ਨੇ ਆਪਦੇ ਹੱਥ ਨਾਲ ਕੱਢ ਦੇਣਾ ਹੁੰਦਾ ਵੀ ਇਹਨਾਂ ਨੂੰ ਦੇ ਦਿਓ। ਤੇ ਵੱਧ ਕਿੱਥੇ ਲੱਗਿਆ ਹੁੰਦਾ, ਜਿੱਥੇ ਕਿਸੇ ਨੇ ਸਵਾਹ ਦੀ ਚੁੰਡੀ ਦੇ ਕੇ ਆਖਿਆ ਹੁੰਦਾ।
ਸਿਰ ਘਗਾ ਕੇ ਆਖਿਆ ਹੁੰਦਾ, ਚਿਮਟੇ ਖੜਕਾ ਖੜਕਾ ਆਖਿਆ ਹੁੰਦਾ ਵੀ ਜਾ ਦੇ ਤਾਂ ਪੱਕਾ ਤੈਨੂੰ ਆਹ ਨੰਬਰ ਲਾ ਦੇ ਜਿੰਨੇ ਦਾ ਮਰਜ਼ੀ। ਉਹ ਕਹਿੰਦਾ ਬਾਬੇ ਨੇ ਪੱਕਾ ਹੀ ਦਿੱਤਾ। ਆਉਂਦਿਆਂ ਸਾਰੀ ਦਸ ਵੀਹ ਤੀਹ ਹਜ਼ਾਰ ਪੰਜਾਹ ਹਜ਼ਾਰ ਦਾ ਠੋਕਦਾ ਅਗਲਾ, ਤੇ ਤੜਕੇ ਉੱਠ ਕੇ ਹੱਥ ਲਾ ਲਾ ਵੇਂਦਾ ਵੀ ਹੈ ਇਹਦਾ ਨੇੜੇ ਤੇੜੇ ਵੀ ਨਹੀਂ ਆਏਗਾ। ਉਹੀ ਚੀਜ਼ ਹੋਈ ਹੈ ਫੌਜੀ ਦੇ ਨਾਲ ਵੀ ਡੇ ਬਾਈ ਡੇ, ਥੋੜਾ ਸਮਾਂ ਨਹੀਂ ਲੱਗਿਆ, ਦੋ ਹਜ਼ਾਰ ਇੱਕੀ ਤੋਂ ਲੈ ਕੇ ਦੋ ਹਜ਼ਾਰ ਪੱਚੀ ਦੇ ਅੱਧ ਤੱਕ, ਜੂਨ ਜੁਲਾਈ ਤੱਕ ਆ, ਜੂਨ ਤੱਕ ਆ ਜਾਣਾ, ਸਮਾਂ ਥੋੜਾ ਨਹੀਂ ਲੱਗਿਆ। ਪਰ ਅਸਲ ਦੇ ਵਿੱਚ ਇਹ ਸੀ ਵੀ ਉਹਦੇ ਵਿੱਚ ਉਹ ਗ੍ਰਸਤ ਹੁੰਦਾ ਤੁਰਿਆ ਗਿਆ, ਜਿਵੇਂ ਜਿਵੇਂ ਹਾਰਦਾ ਗਿਆ ਨਾ ਉਹਦੇ ਵਿੱਚ ਹੋਰ ਗ੍ਰਸਤ ਹੁੰਦਾ ਤੁਰਿਆ ਗਿਆ ਉਹ, ਵੀ ਯਾਰ ਇਹ ਉਸ ਚੀਜ਼ ਦੇ ਮਗਰ ਲੱਗ ਗਿਆ ਨਾ, ਜੋ ਮੈਂ ਤੁਹਾਨੂੰ ਦੱਸਿਆ ਵੀ ਜੁਆਰੀਆ ਜਿੱਤਦਾ ਹੋਵੇ ਤਾਂ ਫਿਰ ਵੀ ਨਹੀਂ ਉੱਠਦਾ, ਚਾਹੇ ਤਾਸ਼ ਦਾ ਜੂਆ ਖੇਡਦਾ ਹੋਵੇ ਫਿਰ ਵੀ ਨਹੀਂ ਉੱਠਦਾ ਵੀ ਜਿੱਤੀ ਜਾਂਦੇ ਕੋਈ ਗੱਲ ਨਹੀਂ। ਜਦੋਂ ਹਾਰਨਾ ਸ਼ੁਰੂ ਹੋ ਜਾਂਦਾ ਫਿਰ ਉਹਨੂੰ ਐ ਹੁੰਦਾ ਵੀ ਯਾਰ ਜਿੰਨੇ ਕੁ ਜਿੱਤੇ ਸੀ ਇੱਕ ਵਾਰੀ ਉਹਨੇ ਕੁ ਤਾਂ ਪੂਰੇ ਕਰੋ, ਉਹ ਨਹੀਂ ਪੂਰੇ ਹੁੰਦੇ ਫਿਰ ਉਲਟਾ ਹਾਰਨਾ ਸ਼ੁਰੂ ਹੋ ਜਾਂਦਾ। ਹਾਰ ਕੇ ਫਿਰ ਜਮਾ ਉੱਠਣ ਨੂੰ ਦਿਲ ਨਹੀਂ ਕਰਦਾ ਵੀ ਜਿੱਤਿਆ ਮੈਂ ਤੂੰ ਛੱਡ ਗੋਲੀ ਮਾਰ ਪਰੇ, ਜਿਹੜੇ ਹਾਰ ਗਿਆ ਉਹ ਤਾਂ ਪੂਰੇ ਕਰ ਲਾ। ਮੇਰੇ ਖਿਆਲ 'ਚ ਦੋ ਹਜ਼ਾਰ ਇੱਕੀ ਤੋਂ ਜਦੋਂ ਉਹਨੂੰ ਕਿਤੇ ਲਾਸ ਹੋਣਾ ਸ਼ੁਰੂ ਹੋ ਗਿਆ ਨਾ, ਉਦੋਂ ਤੋਂ ਹੀ ਫਿਰ ਉਹਨੇ ਸ਼ੁਰੂ ਕਰਤਾ ਵੀ ਯਾਰ ਜਿਹੜੇ ਖਰਾਬ ਹੋ ਗਏ ਉਹ ਤਾਂ ਪੂਰੇ ਕਰ ਲਓ, ਉਹ ਤਾਂ ਪੂਰੇ ਕਰ ਲਓ। ਉਹ ਪੂਰੇ ਕਰਦੇ ਕਰਦੇ ਨੇ ਘਰ ਬਰਬਾਦ ਕਰ ਲਿਆ।